ਇਹਦੇ ਤੇ ਕਿੰਨਾ ਖਰਚਾ ਆ ਗਿਆ ਜੀ ਸਾਰਾ?
20 ਲੱਖ ਰੁਪਏ ਖਰਚਾ।
ਤੇ ਅਗਰ ਆਪਣੇ ਕਿਸੇ ਭਰਾ ਨੇ ਆਪਣੇ ਛੋਟੀ ਫੈਮਿਲੀ ਵਾਸਤੇ ਘਰ ਬਣਾਉਣਾ ਹੋਵੇ ਤਾਂ ਇਸ ਤੋਂ ਵਧੀਆ ਕੋਈ ਡਿਜ਼ਾਈਨ ਨਹੀਂ ਹੋ ਸਕਦਾ। 1800 ਸਕੁਅਰ ਫੁੱਟ ਏਰੀਆ ਦੀ ਆਪਾਂ ਕੋਠੀ ਦਿਖਾਵਾਂਗੇ ਤੁਹਾਡੇ ਵਾਸਤੇ। ਬਹੁਤ ਘੱਟ ਏਰੀਆ ਇੱਕ ਛੋਟੇ ਪਰਿਵਾਰ ਵਾਸਤੇ।
ਪਹਿਲੇ ਸਾਡੀ ਸੋਚ ਸੀ ਜੀ ਵੀ ਫਰੰਟ ਜਿਹੜਾ ਹਾਈ ਲੈਵਲ ਦਾ ਲੱਗੇ, ਵੱਡਾ ਲੱਗੇ, ਵੀ ਉੱਪਰ ਤੇ ਨੀਚੇ ਵੀ ਸਾਡਾ 1700 1800 ਤੋਂ ਵਧਣਾ ਨਹੀਂ।
ਠੀਕ ਹੈ ਜੀ। ਕਵਰਡ ਏਰੀਆ ਇਹ ਕਿੰਨਾ ਜੀ ਲੰਬਾਈ ਤੇ ਚੌੜਾਈ ਇਹਦੀ?
ਇਹ ਜੀ ਟੋਟਲ ਤਾਂ 63 ਫੁੱਟ ਹੈ ਜੀ, ਇਹ 31 ਫੁੱਟ ਬਾਈ 40 ਫੁੱਟ ਹੈ ਜੀ।
31 ਫੁੱਟ ਬਾਈ 40 ਪੋਰਸ਼ਨ ਦਾ ਘਰ ਹੈ ਜੀ, ਸਿਰਫ 1800।
ਥੱਲੇ ਦੋ ਬੈੱਡਰੂਮ ਤੇ ਇੱਕ ਸਟੋਰ ਹੈ।
ਕਈ ਭਰਾ ਨਾ ਆਪਣੇ ਸੋਚਦੇ ਆ ਜਿਨ੍ਹਾਂ ਦਾ ਪਲਾਟ ਛੋਟਾ ਹੁੰਦਾ, ਜਿਵੇਂ ਉਹਨਾਂ ਕੋਲ ਪਲਾਟ ਹੁੰਦਾ 31 ਬਾਏ ਜਿਵੇਂ ਆਪਾਂ ਦੱਸਿਆ 40 ਕੁ ਦਾ, ਤਾਂ ਉਹ ਸੋਚਦੇ ਆ ਵੀ ਆਪਣਾ ਘਰ ਕਿੱਦਾਂ ਦਾ ਲੱਗੂ।
ਹਾਂਜੀ ਹਾਂਜੀ।
ਹੁਣ ਉਹ ਇਹ ਪਲਾਟ ਨੂੰ ਦੇਖ ਕੇ, ਆਪਣੇ ਘਰ ਨੂੰ ਦੇਖ ਕੇ ਉਹਨਾਂ ਨੂੰ ਅੰਦਾਜ਼ਾ ਆ ਜੂ ਵੀ ਜੇ ਆਪਾਂ ਬਣਾਉਣਾ ਹੋਵੇ ਤਾਂ ਇਹੋ ਜਿਹਾ ਬਣ ਜੂ। 1800 ਸਕੁਅਰ ਫੁੱਟ ਏਰੀਆ ਦੀ ਆਪਾਂ ਕੋਠੀ ਦਿਖਾਵਾਂਗੇ ਤੁਹਾਡੇ ਵਾਸਤੇ। ਬਹੁਤ ਘੱਟ ਏਰੀਆ ਇੱਕ ਛੋਟੇ ਪਰਿਵਾਰ ਵਾਸਤੇ। ਅਗਰ ਆਪਣੇ ਕਿਸੇ ਭਰਾ ਨੇ ਆਪਣੇ ਛੋਟੀ ਫੈਮਿਲੀ ਵਾਸਤੇ ਘਰ ਬਣਾਉਣਾ ਹੋਵੇ ਤਾਂ ਇਸ ਤੋਂ ਵਧੀਆ ਕੋਈ ਡਿਜ਼ਾਈਨ ਨਹੀਂ ਹੋ ਸਕਦਾ। ਬਾਈ ਹੋਰੀ ਨਾਲ ਨੇਗੇ ਆਪਣੇ ਜਿਨ੍ਹਾਂ ਦੀ ਇਹ ਕੋਠੀ ਆ। ਆਪਾਂ ਗੱਲਬਾਤ ਕਰਾਂਗੇ, ਏਰੀਏ ਦੀ ਗੱਲ ਵੀ ਕਰਾਂਗੇ, ਚੌੜਾਈ ਕਿੰਨੀ ਹੈ ਇਹਦੀ, ਲੰਬਾਈ ਕਿੰਨੀ ਹੈ, ਤੇ ਇਕੱਲਾ ਇਕੱਲਾ ਕਮਰਾ ਵੀ ਤੁਹਾਨੂੰ ਦਿਖਾਵਾਂਗੇ ਕਿੰਨੇ ਇਹਦੇ 'ਚ ਕਮਰੇ ਬਣੇ ਹੋਏ ਨੇ। ਤੇ ਆਪਾਂ ਗੱਲਬਾਤ ਬਾਈ ਹੋਰਾਂ ਨਾਲ ਸ਼ੁਰੂ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਰਤਨਜੀਤ ਸਿੰਘ ਜੀ।
ਤੇ ਹੁਣ ਆਪਾਂ ਕੋਠੀ ਦੀ ਗੱਲ ਕਰਦੇ ਹਾਂ ਜੀ ਸਟਾਰਟ।
ਰਤਨਜੀਤ। ਠੀਕ ਹੈ ਜੀ,
ਤੇ ਕੋਠੀ ਦਾ ਸਾਰਾ ਕੰਮ ਹੋਇਆ, ਆਪਾਂ ਅੰਦਰ ਤੋਂ ਦਿਖਾਵਾਂਗੇ, ਖਰਚੇ ਦੀ ਵੀ ਗੱਲ ਕਰਾਂਗੇ।
ਠੀਕ।
ਤੇ ਇਹ ਕੋਠੀ ਦਾ ਜਿੰਨਾ ਆਪਾਂ ਕਵਰਡ ਏਰੀਆ ਇਹ ਕਿੰਨਾ ਜੀ ਲੰਬਾਈ ਤੇ ਚੌੜਾਈ ਇਹਦੀ?
ਇਹ ਜੀ ਟੋਟਲ ਤਾਂ 63 ਫੁੱਟ ਹੈ ਜੀ, ਇਹ 31 ਫੁੱਟ ਬਾਈ 40 ਫੁੱਟ ਹੈ ਜੀ।
31 ਫੁੱਟ ਬਾਈ 40 ਫੁੱਟ।
ਜੀ ਹਾਂ,
ਟੋਟਲ ਕਹਿਣ ਦਾ ਮਤਲਬ 1250 ਏਰੀਆ ਬਣ ਗਿਆ ਨਾ ਜੀ।
ਹਾਂਜੀ ਹਾਂਜੀ।
1250 ਏਰੀਆ ਦੋਸਤੋ, ਸਿੰਗਲ ਪੋਰਸ਼ਨ ਥੱਲੇ ਜੇ ਆਪਾਂ ਘਰ ਬਣਾਉਣਾ ਹੋਵੇ ਤਾਂ 1250 ਦਾ ਇੰਨਾ ਸੋਹਣਾ ਡਿਜ਼ਾਈਨ ਬਣ ਸਕਦਾ। ਅਗਰ ਤੁਸੀਂ ਡਬਲ ਪੋਰਸ਼ਨ ਕਰਨਾ ਚਾਹੁੰਦੇ ਹੋ ਤਾਂ ਇਹ ਉੱਪਰ ਵਾਲਾ ਏਰੀਆ ਕਿੰਨਾ ਜੀ?
ਉੱਪਰ 600 ਜੀ।
ਤਾਂ ਟੋਟਲ 1800 ਸਕੁਅਰ ਫੁੱਟ ਏਰੀਆ, ਜੇ ਤੁਸੀਂ ਉੱਪਰ ਵਾਲਾ ਪੋਰਸ਼ਨ ਬਣਾਉਣਾ ਤਾਂ 1800 ਬਣ ਸਕਦਾ। ਤੇ ਡਬਲ ਪੋਰਸ਼ਨ ਦਾ ਘਰ ਹੈ ਜੀ ਸਿਰਫ 1800 ਸਕੁਅਰ ਫੁੱਟ ਦਾ। ਆਜੋ ਦਿਖਾਉਣੇ ਆਪਾਂ ਅੰਦਰ ਤੋਂ। ਤੇ ਆਪਾਂ ਇੱਥੋਂ ਗੱਲ ਕਰਦੇ ਹਾਂ ਜੀ, ਟੋਟਲ 31 ਫੁੱਟ ਰੱਖਿਆ ਨਾ ਤੁਸੀਂ, ਤੇ ਪੋਰਚ ਆ ਗਿਆ, ਇੱਧਰੋਂ ਤੁਸੀਂ ਐਂਟਰੀ ਦਿੱਤੀ ਇਹਨੂੰ ਹਨਾ?
ਜੀ ਹਾਂਜੀ। ਇੱਧਰ ਐਂਟਰੀ, ਹਾਂਜੀ ਹਾਂਜੀ ਹਾਂਜੀ
ਐਂਟਰੀ ਹੋਊਗੀ ਮਤਲਬ 6 ਫੁੱਟ ਦੀ ਹੈ ਨਾ ਜੀ ਇਹ। ਤੇ ਆਪਾਂ ਬਈ ਅੰਦਰ ਤੋਂ ਤੁਸੀਂ ਬਾਈ ਹੋਰੀ ਆਪਣੇ ਜਿਹੜੇ ਆਪਣੇ ਭਰਾ ਦੇਖਦੇ ਨੇ ਆਪਾਂ ਨੂੰ, ਤੁਸੀਂ ਡਿਜ਼ਾਈਨ ਦੇਖਿਓ, ਬਹੁਤ ਸੋਹਣਾ ਡਿਜ਼ਾਈਨ। ਆਪਾਂ ਡਿਜ਼ਾਈਨ ਦਿਖਾਉਣ ਲੱਗੇ ਹਾਂ ਜੀ ਬਾਹਰੋਂ ਫਰੰਟ ਐਲੀਵੇਸ਼ਨ ਤੁਸੀਂ ਧਿਆਨ ਨਾਲ ਦੇਖਿਓ। ਤੇ ਬਾਈ ਉਧਰ ਜਿਹੜਾ ਜਗ੍ਹਾ ਛੱਡੀ ਹੋਈ ਹੈ ਸਾਈਡ ਤੇ, ਤੇ ਉਹ ਤੁਸੀਂ ਕਹਿਣ ਦਾ ਮਤਲਬ ਵੀ ਉਨੀ ਹੀ ਛੱਡੀ ਆ ਨਾ,
ਜੀ ਹਾਂਜੀ ਹਾਂਜੀ। ਉਨੀ ਜਗ੍ਹਾ 'ਚ ਬਣਾਇਆ ਜੀ, ਉਨੀ ਛੱਡੀ ਹੈ ਜੀ ਦੂਸਰੇ ਭਰਾ ਵਾਸਤੇ।
ਤੇ ਦੂਸਰੇ ਭਰਾ ਵਾਸਤੇ ਵੀ ਉਨੀ ਜਗ੍ਹਾ ਦੇ ਵਿੱਚ ਆਪਣਾ ਸੇਮ ਮਕਾਨ ਬਣ ਜੇ।
ਹਾਂਜੀ ਜੀ ਹਾਂਜੀ
ਠੀਕ ਹੈ ਬਾਈ। ਤੇ ਇੱਕ ਘਰ ਬਾਈ ਹੋਰਾਂ ਨੇ ਬਣਾਇਆ 1800 ਸਕੁਅਰ। ਬਾਈ ਆਪਾਂ ਸਟਾਰਟ ਕਰਦੇ ਹਾਂ ਨਾ, ਮੇਨ ਗੇਟ ਆ ਗਿਆ।
ਹਾਂਜੀ।
ਤੇ ਇਹਦਾ ਕੰਮ ਕਿੰਨਾ ਕੁ ਹੋ ਗਿਆ ਜੀ?
ਕੰਮ ਜੀ ਰੰਗ ਤੋਂ ਜੀ ਰੰਗ ਰਹੇ।
ਡਾਊਨ ਸੀਲਿੰਗ ਰਹਿੰਦੀ ਹੈ ਤੇ ਰੰਗ ਰਹਿੰਦਾ। ਬਾਈ ਦਿਖਾ ਦਿਓ, ਟਾਇਲ ਲੱਗੀ ਹੋਈ ਹੈ ਵਿਹੜੇ ਦੇ ਵਿੱਚ, ਫਰੰਟ ਤੇ ਵੀ ਟਾਇਲ ਲੱਗੀ ਹੈ, ਪੋਰਚ ਦੇ ਵਿੱਚ ਇੱਧਰ ਵੀ ਟਾਇਲ ਲੱਗੀ ਹੋਈ ਹੈ, ਤੇ ਚੋੜੀਆਂ ਦਾ ਕੰਮ ਵੀ ਲਗਭਗ ਹੋਇਆ ਹੋਇਆ ਨਾ ਜੀ।
ਹਾਂਜੀ ਹਾਂਜੀ
ਤੇ ਹੁਣ ਆਪਾਂ ਡਿਜ਼ਾਈਨ ਦੀ ਗੱਲ ਕਰਦੇ ਹਾਂ, ਜਿਹੜਾ ਸਾਰਿਆਂ ਤੋਂ ਇੰਪੋਰਟੈਂਟ ਚੀਜ਼ ਹੈ ਜੀ। ਆਪਾਂ ਤੁਹਾਨੂੰ ਹਰ ਰੋਜ਼ ਨਵਾਂ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਉਣੇ ਆ, ਤੇ ਬਹੁਤ ਜ਼ਿਆਦਾ ਘੱਟ ਹੁੰਦੇ ਆ। ਕਹਿਣ ਦਾ ਮਤਲਬ ਜਦੋਂ ਆਪਾਂ ਦਿਖਾਉਣੇ ਆ ਜ਼ਿਆਦਾਤਰ ਡਿਜ਼ਾਈਨ ਹੁੰਦੇ ਬਾਈ 2500 ਦੇ, 3000 ਏਰੀਆ, 3500, 4000।
ਹਾਂਜੀ ਹਾਂਜੀ ਹਾਂਜੀ
ਤੇ ਕਈ ਭਰਾ ਨਾ ਆਪਣੇ ਸੋਚਦੇ ਆ ਜਿਨ੍ਹਾਂ ਦਾ ਪਲਾਟ ਛੋਟਾ ਹੁੰਦਾ, ਜਿਵੇਂ ਉਹਨਾਂ ਕੋਲ ਪਲਾਟ ਹੁੰਦਾ 31 ਬਾਏ ਜਿਵੇਂ ਆਪਾਂ ਦੱਸਿਆ 40 ਕੁ ਦਾ, ਤਾਂ ਉਹ ਸੋਚਦੇ ਆ ਵੀ ਆਪਣਾ ਘਰ ਕਿੱਦਾਂ ਦਾ ਲੱਗੂ।
ਹਾਂਜੀ ਹਾਂਜੀ।
ਹੁਣ ਉਹ ਇਹ ਪਲਾਟ ਨੂੰ ਦੇਖ ਕੇ, ਆਪਣੇ ਘਰ ਨੂੰ ਦੇਖ ਕੇ ਉਹਨਾਂ ਨੂੰ ਅੰਦਾਜ਼ਾ ਆ ਜੂ ਵੀ ਜੇ ਆਪਾਂ ਬਣਾਉਣਾ ਹੋਵੇ ਤਾਂ ਇਹ ਜਿਹਾ ਬਣ। ਹੁਣ ਇੱਧਰ ਦੀ ਗੱਲ ਕਰੀਏ, ਇੱਧਰ ਕਿਚਨ ਆ ਗਿਆ ਜੀ।
ਇਹ ਕਿਚਨ ਹੈ ਜੀ। ਹਾਂਜੀ
ਬਾਈ ਕਿਚਨ ਦਾ ਏਰੀਆ ਦਿਖਾ ਦਿਓ, ਸੀਮਤ ਜਿਹਾ ਏਰੀਆ ਰੱਖਿਆ ਕਿਚਨ ਦਾ, ਤੇ ਬਹੁਤ ਸੋਹਣਾ।
ਹਾਂਜੀ।
ਤੇ ਬਾਹਰੋਂ ਫਰੰਟ ਲੁੱਕ ਤੇ ਦੇਖੋ, ਇੱਧਰ ਵਿੰਡੋ ਆ ਗਈ, ਤੇ ਡਿਜ਼ਾਈਨ ਤੁਸੀਂ ਦੇਖੀ ਜਾਇਓ, ਇੰਨਾ ਕੁ ਸੋਹਣਾ ਡਿਜ਼ਾਈਨ ਹੈ। ਤੇ ਇਹ ਲੈਫਟ ਸਾਈਡ ਤੇ ਹੋ ਗਈ ਜੀ, ਤੇ ਰਾਈਟ ਸਾਈਡ ਤੇ ਜੀ ਇੱਧਰ
ਇਹ ਡਰਾਇੰਗ ਰੂਮ ਆ ਗਿਆ ਜੀ।
ਆਹ ਡਰਾਇੰਗ ਰੂਮ ਦਾ ਏਰੀਆ ਜੀ, ਆਹ ਦੇਖੋ ਇੱਧਰ ਬਾਈ ਦਿਖਾ ਦਿਓ। ਆਹ ਦੇਖੋ ਇੱਧਰ ਵਿੰਡੋ ਆ ਗਈ ਜੀ ਇਸ ਤੇ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ। ਨਕਸ਼ੇ ਦੀ ਗੱਲ ਕਰੀਏ ਜੀ, ਜਿਵੇਂ ਆਪਾਂ ਨਾ ਕਈ ਵਾਰੀ ਆਪਾਂ ਮਿਸਤਰੀ ਦੀ ਰਾਏ ਲੈ ਲੈਂਦੇ ਹਾਂ ਵੀ ਸਾਡਾ ਆਪਣੇ ਆਪ ਹੀ ਦੇਖ ਕੇ ਹਿਸਾਬ ਜਿਹਾ ਨਾ ਬਣਾ ਦਿਓ।
ਹਾਂਜੀ
ਇੱਕ ਬਾਈ ਹੁੰਦਾ ਵੀ ਆਪਾਂ ਜਦੋਂ ਡਿਜ਼ਾਈਨ ਕਢਵਾਉਣਾ ਹੋਵੇ ਤਾਂ ਨਕਸ਼ਾ ਵੀ ਬਣਵਾ ਲੈਂਦੇ ਹਾਂ। ਇਹਦਾ ਬਾਈ ਨਕਸ਼ਾ ਬਣਵਾਇਆ ਸੀ?
ਹਾਂਜੀ। ਇਹਦਾ ਨਕਸ਼ਾ ਬਣਵਾਇਆ ਸੀ ਸਿੱਧੂ ਆਰਕੀਟੈਕਟ ਜੀ ਬੁਢਲਾਡੇ।
ਠੀਕ ਹੈ ਬਾਈ, ਉਹਨਾਂ ਤੋਂ ਨਕਸ਼ਾ ਕਰਵਾਇਆ ਸੀ।
ਹਾਂ, ਬਾਈ ਜੱਸੀ ਤੋਂ। ਹਾਂਜੀ ਹਾਂਜੀ।
ਤੇ ਬਾਈ ਉੱਪਰ ਆਪਾਂ ਨੰਬਰ ਦੇ ਦਾਂਗੇ ਬਾਈ ਉਹਨਾਂ ਦਾ ਜਿਨ੍ਹਾਂ ਤੋਂ ਡਿਜ਼ਾਈਨ ਕਰਵਾਇਆ ਹੈਗਾ। ਤੇ ਮਿਸਤਰੀ ਭਰਾ ਕਿਹੜੇ ਸੀਗੇ ਜੀ?
ਮਿਸਤਰੀ ਆਪਣੇ ਸੀ ਫਾਫੜੇ ਭਾਈ ਗੁਰਮੇਲ ਸਿੰਘ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਆਪਾਂ ਉੱਪਰ ਨੰਬਰ ਦੇਵਾਂਗੇ ਅਗਰ ਤੁਸੀਂ ਵੀ ਡਿਜ਼ਾਈਨ ਕਰਵਾਉਣਾ ਹੋਵੇ। ਹੁਣ ਆਪਾਂ ਇੱਕ ਕਿਚਨ ਦਿਖਾਤਾ ਜੀ, ਇੱਕ ਆਪਾਂ ਇਹਦੇ 'ਚ ਡਰਾਇੰਗ ਰੂਮ ਦਾ ਏਰੀਆ ਦਿਖਾਤਾ।
ਹਾਂਜੀ ਹਾਂਜੀ
ਤੇ ਦੋਸਤੋ ਦੇਖਣ ਵਾਲੀ ਗੱਲ ਇਹਦੇ 'ਚ ਇਹ ਹੈ ਵੀ ਮੇਨ ਜੇ ਕਿਸੇ ਦਾ ਫਰੰਟ ਥੋੜਾ ਹੋਵੇ, ਕਿਸੇ ਵੀ ਭਰਾ ਨੇ ਬਣਾਉਣਾ ਹੋਵੇ, ਸਿਰਫ 31 ਫਰੰਟ ਹੈ ਇਹਦਾ, ਤਾਂ ਇੰਨਾ ਸੋਹਣਾ ਡਿਜ਼ਾਈਨ ਬਣ ਸਕਦਾ। ਤੇ ਇੱਧਰ ਬੈੱਡਰੂਮ ਆ ਗਿਆ ਜੀ।
ਹਾਂਜੀ।
ਥੱਲੇ ਬੈੱਡਰੂਮ ਕਿੰਨੇ ਹੈ ਜੀ?
ਥੱਲੇ ਦੋ ਬੈੱਡਰੂਮ ਤੇ ਇੱਕ ਸਟੋਰ ਹੈ ਜੀ।
ਠੀਕ ਹੈ ਜੀ, ਇੱਕ ਆ ਗਿਆ ਬੈੱਡਰੂਮ ਬਾਈ ਨਾ ਆਪਣਾ।
ਹਾਂਜੀ ਹਾਂਜੀ।
ਤੇ ਇੱਧਰਲੇ ਪਾਸੇ ਕਿਹੜਾ ਏਰੀਆ ਰੱਖ ਲਿਆ ਬਾਈ?
ਇਹ ਵਾਸ਼ਿੰਗ ਏਰੀਆ ਆ ਗਿਆ ਜੀ, ਜਾਲ ਆ ਗਿਆ ਉੱਪਰ ਤੇ ਇਸ ਕਮਰੇ ਨਾਲ ਅਟੈਚ ਹੋ ਗਿਆ ਜੀ ਬਾਥਰੂਮ।
ਠੀਕ ਹੈ ਜੀ, ਵਾਸ਼ਰੂਮ ਅਟੈਚ ਹੋ ਗਿਆ। ਤੇ ਉਧਰ ਵੀ ਬਾਈ ਕਮਰੇ ਨਾਲ ਅਟੈਚ ਹੈ।
ਹਾਂਜੀ, ਉਧਰ ਵੀ ਕਮਰੇ ਨਾਲ ਅਟੈਚ।
ਆ ਦਿਖਾ ਦਿਓ ਬਾਈ, ਉਧਰ ਦੀ ਚੱਲ ਕੇ ਦਿਖਾਵਾਂਗੇ। ਬਾਈ ਇੱਕ ਚੀਜ਼ ਹੋਰ ਹੈ ਨਾ, ਜਿਵੇਂ ਖੇਤ ਦੇ ਵਿੱਚ ਵੈਸੇ ਹੀ ਬਣੀ ਹੈ ਕੋਠੀ, ਇੱਥੇ ਤੁਸੀਂ ਜਾਲ ਲਾ ਕੇ ਇੱਧਰ ਰੋਸ਼ਨੀ ਵਾਸਤੇ ਰੱਖਤਾ ਤਾਂ ਉਧਰਲੇ ਬੈੱਡਰੂਮ ਵਿੱਚ ਵੀ ਰੋਸ਼ਨੀ ਪੈਂਦੀ ਹੈ।
ਹਾਂਜੀ ਹਾਂਜੀ।
ਬਾਈ ਇਹ ਚੀਜ਼ ਦਾ ਵੀ ਖਾਸ ਧਿਆਨ ਰੱਖਿਆ ਇੱਕ ਬਹੁਤ ਛੋਟੇ ਮਕਾਨ ਦੇ ਵਿੱਚ, ਤੇ ਬਹੁਤ ਵਧੀਆ ਰੋਸ਼ਨੀ ਦਾ ਪ੍ਰਬੰਧ ਹੈ। ਤੇ ਆਜੋ ਹੁਣ ਆਪਾਂ ਤੁਹਾਨੂੰ ਦੂਜਾ ਬੈੱਡਰੂਮ ਦਿਖਾਵਾਂਗੇ। ਇੱਧਰ ਆ ਗਿਆ ਤੇ ਆ ਗਿਆ ਜੀ ਦੂਜਾ ਬੈੱਡਰੂਮ।
ਹਾਂਜੀ
ਤੇ ਜਿਹੜੀ ਆਪਾਂ ਗੱਲ ਕਰਦੇ ਸੀ ਵਾਸ਼ਿੰਗ ਏਰੀਏ ਦੀ ਜੀ, ਉਧਰੋਂ ਵਿੰਡੋ ਆ ਗਈ ਹੈ ਨਾ ਇਹ।
ਹਾਂਜੀ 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 ਹਾਂਜੀ
ਤੇ ਬੈੱਡਰੂਮ ਵੀ ਕਾਫੀ ਖੁੱਲੇ ਆ ਨਾ ਬਾਈ।
ਹਾਂਜੀ। ਵਧੀਆ ਜੀ, ਵਧੀਆ।
ਤੇ ਇੱਧਰ ਆ ਗਿਆ ਵੀ ਸਟੋਰ ਛੋਟਾ ਜਿਹਾ ਦਿਖਾ ਦਿਓ।
ਸਟੋਰ ਆ ਗਿਆ ਜੀ।
ਤੇ ਬਾਈ ਉਹਨਾਂ ਨੇ ਆਪਸ਼ਨ ਕੋਈ ਨਹੀਂ ਛੱਡੀ, ਸਾਰੇ ਘਰ ਦੇ ਵਿੱਚ ਬਹੁਤ ਛੋਟਾ ਮਕਾਨ ਬਣਾਇਆ, ਥੱਲੇ ਨਾਲ ਏਰੀਆ ਸਿਰਫ 1240 ਸਕੁਅਰ ਫੁੱਟ ਬਣਦਾ। ਤੇ ਪਰ ਇਹਦੇ 'ਚ ਸਟੋਰ ਦੀ ਆਪਸ਼ਨ ਹੈਗੀ ਹੈ ਜੀ, ਵਾਸ਼ਰੂਮ ਦੀ ਆਪਸ਼ਨ ਹੈਗੀ ਹੈ, ਬੈੱਡਰੂਮ ਦੇ ਨਾਲ ਅਟੈਚ ਹੈ, ਉਧਰਲੇ ਬੈੱਡਰੂਮ ਦੇ ਨਾਲ ਅਟੈਚ ਹੈ।
ਹਾਂਜੀ।
ਤੇ ਨਾਲ ਆ ਗਿਆ ਕਿਚਨ ਦਾ ਜੀ ਏਰੀਆ, ਨਾਲ ਡਰਾਇੰਗ ਰੂਮ ਦਾ ਏਰੀਆ ਆ ਗਿਆ, ਤੇ ਡਰੈਸਿੰਗ ਏਰੀਆ ਵੀ ਹੈਗੀ।
ਇਹ ਡਰੈਸਿੰਗ। ਹਾਂਜੀ, ਆਹ ਡਰੈਸਿੰਗ ਏਰੀਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਇੱਕ ਚੀਜ਼ ਦੇਖਿਓ ਤੁਸੀਂ ਧਿਆਨ ਨਾਲ ਦੇਖੀ ਜਾਓ। ਹੁਣ ਆਪਾਂ ਨਾ ਤੁਹਾਨੂੰ ਲੋਬੀ ਦੇ ਵਿੱਚ ਖੜ ਕੇ ਦੱਸਦੇ ਹਾਂ, ਇੱਕ ਵਾਰੀ ਤੁਸੀਂ ਆਪਣੇ ਭਰਾ ਸਮਝ ਜਾਣਗੇ ਨਕਸ਼ਾ ਕਿੱਦਾਂ ਦਾ। ਜੇ ਤੁਸੀਂ ਡਿਜ਼ਾਈਨ ਕਰਵਾਉਣਾ ਹੋਵੇ ਇਦਾਂ ਦਾ ਕਰਵਾ ਸਕਦੇ ਹੋ। ਆਜੋ ਤੁਹਾਨੂੰ ਦੱਸਦੇ ਹਾਂ। ਹੁਣ ਬਾਈ ਆਪਾਂ ਇੱਧਰੋਂ ਐਂਟਰ ਹੋਏ ਸੀ ਨਾ, ਇੱਧਰੋਂ ਆਪਾਂ ਐਂਟਰ ਹੋਏ ਸੀ, ਤੁਹਾਨੂੰ ਮੋਟਾ ਮੋਟਾ ਸਮਝਾਉਣਾ, ਫਿਰ ਉੱਪਰ ਵਾਲੇ ਪੋਰਸ਼ਨ ਤੇ ਚੱਲਾਂਗੇ।
ਜੀ।
ਤੇ ਇੱਧਰ ਕਿਚਨ ਆ ਗਿਆ ਸੀਗਾ ਜੀ, ਤੇ ਇੱਧਰੋਂ ਆ ਗਿਆ ਬਾਈ, ਨਾਲ ਦਿਖਾ ਦਿਓ ਇੱਧਰ ਆਹ ਬੈੱਡਰੂਮ ਆ ਗਿਆ, ਇਹਦੇ ਨਾਲ ਇੱਕ ਡਰੈਸਿੰਗ ਏਰੀਆ ਤੇ ਇੱਕ ਸਟੋਰ ਨਾਲ ਅਟੈਚ ਸੀਗਾ, ਇੱਕ ਵਾਸ਼ਰੂਮ ਅਟੈਚ ਸੀ ਜਿਹੜੇ ਦਾ ਦੂਜੇ ਬੈੱਡਰੂਮ ਦੇ ਨਾਲ ਉਹ ਵੀ ਉੱਧਰ ਵੀ ਅਟੈਚ ਹੈ, ਕਿਉਂਕਿ ਵਿਚਾਲੇ ਵਾਸ਼ਿੰਗ ਏਰੀਆ। ਤੇ ਨਾਲ ਇੱਧਰ ਡਰਾਇੰਗ ਰੂਮ ਦਾ ਏਰੀਆ ਜੀ। ਬਹੁਤ ਸੋਹਣਾ ਨਕਸ਼ਾ, ਸਿਰਫ 31 ਬਾਏ 40 ਦਾ ਜੀ। ਹੁਣ ਆਪਾਂ ਉੱਪਰ ਚੱਲਦੇ ਹਾਂ ਜੀ, ਥੱਲੇ ਵਾਲਾ ਡਿਜ਼ਾਈਨ ਆਪਾਂ ਸਾਰਾ ਦਿਖਾਤਾ, ਆਜੋ ਉੱਪਰ ਵਾਲੇ ਪੋਰਸ਼ਨ ਤੇ ਆਪਾਂ ਲੈ ਕੇ ਚੱਲਦੇ ਹਾਂ।
ਚਲੋ। ਹਾਂਜੀ
ਤੇ ਬਾਈ ਜੇ ਕਿਸੇ ਨੇ, ਆਪਾਂ ਦੁਬਾਰੇ ਵੀ ਕਹਿੰਦੇ ਆ ਵੀ ਜੇ ਕਿਸੇ ਆਪਣੇ ਭਰਾ ਨੇ ਇੰਨੇ ਘੱਟ ਏਰੀਏ ਦੇ ਵਿੱਚ ਡਿਜ਼ਾਈਨ ਬਣਾਉਣਾ ਹੋਵੇ, ਇੱਕ ਛੋਟੇ ਪਰਿਵਾਰ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਬਣ ਸਕਦਾ।
ਹਾਂਜੀ।
ਬਾਈ ਹੋਰਾਂ ਨੇ ਇੱਕ ਪਾਸੇ ਏਰੀਆ ਛੱਡਿਆ ਆਪਦੇ ਭਰਾ ਵਾਸਤੇ, ਤੇ ਇੱਕ ਪਾਸੇ ਬਾਈ ਆਪਣੇ ਇੱਕ ਛੋਟਾ ਜਿਹਾ ਮਕਾਨ ਬਣਾਇਆ ਬਹੁਤ ਸੋਹਣਾ।
ਤੇ ਬਾਈ ਦੇਖਣ ਨੂੰ ਬਾਹਰੋਂ ਲੱਗਦਾ ਨਹੀਂ ਇੰਨਾ ਘੱਟ ਏਰੀਆ। ਇਹ ਡਿਜ਼ਾਈਨ ਕਰਵਾਇਆ ਤੁਸੀਂ, ਏਰੀਆ ਪਹਿਲਾਂ ਦੱਸਤਾ ਸੀ ਬਾਈ ਨੂੰ ਕਿੰਨਾ ਬਣਾਉਣਾ?
ਅਸੀਂ ਪਹਿਲੇ ਸਾਡੀ ਸੋਚ ਸੀ ਜੀ ਵੀ ਫਰੰਟ ਜਿਹੜਾ ਹਾਈ ਲੈਵਲ ਦਾ ਲੱਗੇ, ਵੱਡਾ ਲੱਗੇ।
ਠੀਕ ਹੈ ਜੀ।
ਵੀ ਉੱਪਰ ਤੇ ਨੀਚੇ ਵੀ ਸਾਡਾ 1700-1800 ਤੋਂ ਵਧਣਾ ਨਹੀਂ ਚਾਹੀਦਾ।
ਠੀਕ ਹੈ, ਵੀ ਏਰੀਆ ਆਪਣਾ ਸਾਰਾ 18 1700 ਹੀ ਬਣੇ ਤੇ ਬਾਹਰੋਂ ਫਰੰਟ ਸੋਹਣਾ ਲੱਗੇ ਦਾ, ਬਣਾਉਣਾ ਵੀ ਡਬਲ ਹੈ।
ਹਾਂ, ਹਾਂਜੀ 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 ਹਾਂਜੀ। ਬਣਾਉਣਾ ਵੀ ਡਬਲ ਹੈ ਜੀ।
ਤੇ ਬਾਈ ਕੋਈ ਤੁਸੀਂ ਕਮਰਿਆਂ ਦੇ ਵਿੱਚ ਵੀ ਕੋਈ ਇਹ ਨਹੀਂ ਹੈਗਾ ਵੀ ਛੋਟੇ ਰੱਖੇ ਹੋਣ ਨਾ, ਪਰ ਪਲਾਨ ਇੰਨਾ ਕੁ ਸੋਹਣੇ ਤਰੀਕੇ ਨਾਲ ਬਣ ਗਿਆ ਵੀ ਥੱਲੇ ਵੀ 12 1250 ਬਣ ਗਿਆ, ਉੱਪਰ 600 ਬਣ ਗਿਆ ਨਾ।
ਹਾਂਜੀ ਹਾਂਜੀ।
ਤੇ ਇੱਥੇ ਬਾਈ ਕਿੰਨੇ ਕਮਰੇ ਬਣੇ ਆ?
ਇੱਥੇ ਇੱਕ ਬੈੱਡਰੂਮ ਹੈ ਜੀ, ਲੈਟਰਨ ਬਾਥਰੂਮ ਤੇ ਡਰੈਸਿੰਗ।
ਹਾਂ, ਇਹਦੇ ਨਾਲ ਅਟੈਚ ਹੈ।
ਹਾਂਜੀ
ਕਿਆ ਬਾਤ ਹੈ ਬਾਈ। ਨਾਲੇ ਬਾਈ ਹੋਰਾਂ ਨੇ ਇਹ ਨਹੀਂ ਹੈਗੀ ਬਾਈ ਗੱਲ ਜਿਵੇਂ ਏਰੀਆ 1800 ਰੱਖਿਆ, ਕਈ ਵਾਰੀ ਨਾ ਬਾਈ 1800 ਅਗਲਾ ਥੱਲੇ ਬਣਾ ਕੇ ਬਹਿ ਜਾਂਦਾ ਹਨਾ, ਉਹਦੇ ਨਾਲ ਜਿਵੇਂ ਹੁਣ ਤੁਸੀਂ ਇਹ ਥੱਲੇ ਥੱਲੇ ਬਣਾਇਆ ਹੁੰਦਾ, ਬਣ ਤਾਂ ਬਾਈ ਇਹ ਥੋੜੇ ਬੈੱਡਰੂਮ ਚੌੜੇ ਕਰ ਦਿੰਦੇ, ਥੋੜੇ ਵਾਸ਼ਰੂਮ ਚੌੜੇ ਕਰ ਦਿੰਦੇ, ਇਹ ਥੱਲੇ ਬਣ ਜਾਂਦਾ 1800।
ਹਾਂਜੀ ਹਾਂਜੀ ਹਾਂਜੀ
ਪਰ ਲੋਕਾਂ ਨੇ ਜਿਹੜੀ ਬਾਹਰੋਂ ਲੁੱਕ ਦੇ ਰਿਹਾ ਬਾਈ, ਬਾਹਰੋਂ ਜ਼ਰੂਰ ਦਿਖਾ ਦਿਓ, ਬਹੁਤ ਸੋਹਣਾ ਫਰੰਟ ਐਲੀਵੇਸ਼ਨ ਹੈ।
ਹਾਂਜੀ, ਰਾਮ ਰਾਮ।
ਤੇ ਬਾਈ ਹੋਰਾਂ ਨੇ ਬਹੁਤ ਤਰੀਕੇ ਨਾਲ ਪਲਾਨ ਕਰਵਾਇਆ ਹੈ ਤੇ ਜਿਨ੍ਹਾਂ ਨੇ ਪਲਾਨ ਕੀਤਾ ਉਹਨਾਂ ਦਾ ਆਪਾਂ ਸਕਰੀਨ ਤੇ ਨੰਬਰ ਦੇਵਾਂਗੇ। ਅਗਰ ਤੁਸੀਂ ਵੀ ਆਪਣਾ ਘਰ ਪਲਾਨ ਕਰਵਾਉਣਾ ਹੋਵੇ, ਡਿਜ਼ਾਈਨ ਕਰਾਉਣਾ ਹੋਵੇ, ਨਕਸ਼ਾ ਬਣਵਾਉਣਾ ਹੋਵੇ ਤਾਂ ਬਾਈ ਹੋਰਾਂ ਤੋਂ ਬਣਵਾ ਸਕਦੇ ਹੋ।
ਹਾਂਜੀ ਹਾਂਜੀ
ਆ ਜਾਓ ਜੀ, ਹੁਣ ਆਪਾਂ ਬਾਹਰਲੇ ਵਿਹੜੇ 'ਚ ਆ ਗਏ। ਤੇ ਇੱਥੇ ਬਾਈ ਅਸੀਂ ਪਹਿਲਾਂ ਦੇਖ ਰਹੇ ਸੀਗੇ, ਇੱਧਰ ਖੜੇ ਸੀ ਅਸੀਂ, ਤੇ ਹਵਾ ਬਹੁਤ ਲੱਗਦੀ ਹੈ ਨਾ।
ਹਾਂਜੀ ਹਾਂਜੀ
ਹਵਾ ਦਾ ਤਾਂ ਬਾਈ ਖੇਤ 'ਚ ਵੈਸੇ ਹੀ ਬਹੁਤ ਲੱਗਦੀ ਹੁੰਦੀ ਹੈ ਨਾ, ਤੇ ਖੁੱਲ੍ਹਾ ਹੈਗਾ।
ਹਾਂਜੀ
ਤੇ ਆ ਜਾਓ ਇੱਧਰ ਦਿਖਾ ਦਿੰਦੇ, ਉੱਪਰ ਵੀ ਬਾਈ ਇੱਧਰਲੇ ਪਾਸੇ ਟਾਇਲ ਲੱਗੀ ਹੋਈ ਹੈ ਤੇ ਫਰੰਟ ਇੱਥੋਂ ਵੀ ਦਿਖਾ ਦਿਓ ਬਾਈ ਇੱਕ ਵਾਰੀ ਤੁਸੀਂ। ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਘਰ ਹੈ ਬਾਈ। ਤੇ ਬਾਈ ਇੱਕ ਆਪਾਂ ਹਰ ਰੋਜ਼ ਘਰ ਦਿਖਾਉਣੇ ਬਣਦੇ, ਜਿਹੜੇ ਘਰ 2500 ਸਕੁਅਰ ਫੁੱਟ ਹੁੰਦੇ ਆ, 3000 ਵੀ ਹੁੰਦੇ ਆ, ਉਹਦੇ 'ਚ ਨਾ ਬਾਈ ਕਈ ਨਾ ਭਰਾ ਆਪਾਂ ਨੂੰ ਕਹਿ ਦਿੰਦੇ ਨੇ ਬਾਈ ਘੱਟ ਏਰੀਆ ਦਾ ਘਰ ਦਿਖਾਓ, ਜਿਵੇਂ ਕਿ ਇੰਨੇ ਘੱਟ ਏਰੀਆ ਜਿਵੇਂ 1800 ਹੈ।
ਹਾਂਜੀ ਹਾਂਜੀ
ਲੋਕ ਕੀ ਹੁੰਦਾ ਬਾਈ ਸਿੰਗਲ ਪੋਰਸ਼ਨ ਥੱਲੇ ਬਣਾਈ ਬੈਠੇ ਹੁੰਦੇ ਆ, ਏਰੀਆ ਉਹਨਾਂ ਦਾ ਵੀ 17 1800 ਰਿਹਾ ਹੁੰਦਾ।
ਹਾਂਜੀ।
ਬਾਈ ਹੁਣ ਆਪਾਂ ਨਾ ਆਪਣੇ ਭਰਾ ਇੱਛੁਕ ਹੁੰਦੇ ਆ ਜਾਣਨ ਦੇ, ਸਾਰੇ ਇਹ ਕੋਸ਼ਿਸ਼ ਕਰਦੇ ਆ ਵੀ ਇੱਕ ਤਾਂ ਹੁੰਦੀ ਆ ਬਾਈ ਜਿਵੇਂ ਕਿ ਏਰੀਆ ਦੀ ਗੱਲ, ਕਿੰਨਾ ਏਰੀਆ ਚੌੜਾ ਲੰਮਾ। ਇੱਕ ਉਹਨਾਂ ਨੂੰ ਇਹ ਹੁੰਦਾ ਹੁੰਦਾ ਜਦੋਂ ਬਣਾਇਆ ਡਿਜ਼ਾਈਨ ਦਿਖਾ ਦਿੰਦੇ ਆਪਾਂ, ਉਹਨਾਂ ਨੂੰ ਇਹ ਜ਼ਰੂਰ ਹੁੰਦਾ ਦੇਖਣ ਵਾਲਿਆਂ ਨੂੰ ਵੀ ਸਾਨੂੰ ਜੇ ਖਰਚੇ ਦਾ ਐਸਟੀਮੇਟ ਆ ਜੇ ਤਾਂ ਕੱਲ੍ਹ ਨੂੰ ਅਸੀਂ ਬਣਾਉਣਾ ਸਾਨੂੰ ਪਤਾ ਜਿਹਾ ਲੱਗ ਜੇ ਇੰਨੇ ਕੁ ਪੈਸੇ ਚਾਹੇ ਇੰਨਾ ਕੁ ਕੰਮ ਹੋ ਜਾਂਦਾ ਹੁੰਦਾ।
ਪਤਾ ਲੱਗ। ਠੀਕ ਹੈ ਜੀ।
ਕੰਮ ਤਾਂ ਬਾਈ ਅਲੱਗ-ਅਲੱਗ ਹੁੰਦਾ। ਹੁਣ ਜਿਵੇਂ ਤੁਸੀਂ ਇੱਥੇ ਟਾਇਲ ਲਾਈ ਹੈ ਤੇ ਅੰਦਰ ਜੋੜੀਆਂ ਦਾ ਕੰਮ ਕੀਤਾ, ਉਹ ਅਲੱਗ-ਅਲੱਗ ਤੁਸੀਂ ਆਪਣੇ ਹਿਸਾਬ ਨਾਲ ਕੀਤਾ, ਕਿੰਨੀ ਕੁ ਮਹਿੰਗੀ ਤੁਹਾਨੂੰ ਟਾਇਲ ਚਾਹੀਦੀ ਸੀ, ਕਿੰਨੀ ਕੁ ਮਹਿੰਗੀ ਜੋੜੀ ਲਾਈ ਹੈ।
ਹਾਂਜੀ।
ਇੱਕ ਵਾਰੀ ਆਪਣੇ ਭਰਾਵਾਂ ਨੂੰ ਆਪਾਂ ਦਿਖਾਤਾ ਬਾਈ। ਹੁਣ ਆਪਾਂ ਇਹਦੇ ਤੇ ਕਿੰਨਾ ਖਰਚਾ ਆ ਗਿਆ ਜੀ ਸਾਰਾ ਹੁਣ ਤੱਕ, ਜਿਹੜਾ ਰੰਗ ਰਹਿੰਦਾ, ਡਾਊਨ ਸੀਲਿੰਗ ਵਗੈਰਾ ਰਹਿੰਦੀ ਹੈ, ਜਿਹੜਾ ਕੰਮ ਸਾਹਮਣੇ ਦਿਖਾਤਾ,
ਇਹ ਤੇ ਹਾਂਜੀ, ਹੁਣ ਤੱਕ ਲਾ ਲਓ ਜੀ 20 ਲੱਖ ਰੁਪਇਆ ਖਰਚਾ।
20 ਲੱਖ ਲਗਭਗ ਲੱਗ ਗਿਆ ਬਾਈ 1800 ਏਰੀਏ ਤੇ।
ਹਾਂਜੀ। 1800।
ਜਿਹੜਾ ਕਹਿਣ ਦਾ ਮਤਲਬ ਵੀ ਤੁਸੀਂ ਟਾਇਲ ਦਾ ਵੀ ਹੋ ਗਿਆ ਬਾਈ ਇੱਥੇ ਤੇ ਜੋੜੀਆਂ ਦਾ ਕੰਮ ਵੀ ਕਰਵਾ ਲਿਆ ਲਗਭਗ ਹਨਾ, ਤੇ ਬਾਈ ਰੰਗ ਵਗੈਰਾ ਦਾ ਸਾਰਾ ਉਹ ਰਹਿੰਦਾ ਤੇ ਡਾਊਨ ਸੀਲਿੰਗ।
ਹਾਂਜੀ ਹਾਂਜੀ। ਰੰਗ ਰਹਿੰਦਾ। ਹਾਂਜੀ।
ਬਾਈ ਉਹਨਾਂ ਨੇ ਆਪਣੇ ਤਰੀਕੇ ਨਾਲ ਕੰਮ ਕਰਵਾਇਆ ਇਸ ਕੋਠੀ ਦਾ, ਡਿਜ਼ਾਈਨ ਬਹੁਤ ਸੋਹਣਾ ਤੇ ਜਿੰਨਾ ਕੰਮ ਕਰਾਇਆ ਤੁਹਾਨੂੰ ਦਿਖਾਤਾ ਆਪਾਂ, ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ। ਇਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਆਪਣੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।